ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਅੱਜ ਤੀਹ ਸਾਲ ਦਾ ਨੌਜਵਾਨ ਵੀਰ ਹੈ। ਵੀਰੇ, ਕੀ ਸਮੱਸਿਆ ਸੀ ਤੁਹਾਨੂੰ?
ਚਿੱਟਾ ਚੁੱਟਾ ਲਾ ਰਿਹਾ ਸੀ ਜੀ।
ਚਿੱਟਾ ਲਾ ਰਹੇ ਸੀਗੇ।
ਹਾਂਜੀ, ਔਰ ਦਵਾਈ ਜੀਭ ਥੱਲੇ ਵਾਲੀ ਜੀ।
ਦਵਾਈ ਕਿਹੜੀ? ਜੀਭ ਥੱਲੇ ਵਾਲੀਆਂ ਗੋਲੀਆਂ, ਚਿੱਟਾ, ਹੋਰ ਕਾਹਦੀ ਆਦਤ ਸੀ?
ਹਾਂਜੀ ਹਾਂਜੀ। ਹਾਂਜੀ। ਬੀੜੀਆਂ ਵਗੈਰਾ ਪੀਂਦਾ ਸੀ।
ਬੀੜੀਆਂ, ਜਰਦਾ?
ਹਾਂਜੀ। ਨਹੀਂ, ਜਰਦਾ ਵਗੈਰਾ।
ਜਰਦਾ ਨਹੀਂ ਖਾਂਦੇ ਸੀ, ਠੀਕ ਹੈ।
ਹਾਂਜੀ।
ਚਿੱਟੇ ਦੀ ਆਦਤ ਸੀ, ਬੀੜੀਆਂ ਦੀ, ਜੀਭ ਵਾਲੀਆਂ ਗੋਲੀਆਂ ਦੀ, ਇਹੀ ਪ੍ਰੋਬਲਮ ਸੀ ਨਾ?
ਹਾਂਜੀ। ਜੀ। ਹਾਂਜੀ।
ਕਿੱਥੋਂ ਆਏ ਹੋ? ਕੱਲੀ ਸਟੇਟ ਦਾ ਨਾਮ ਬੋਲਣਾ।
ਹਿਮਾਚਲ ਤੋਂ ਜੀ।
ਹਿਮਾਚਲ ਪ੍ਰਦੇਸ਼ ਤੋਂ ਆਏ ਨੇ ਵੀਰ। ਤੇ ਹੁਣ ਇਹਦੀਆਂ ਕਲਾਸਾਂ ਵੈਸੇ ਚਾਰ ਲੱਗ ਚੁੱਕੀਆਂ ਨੇ। ਅੱਜ ਮੈਂ ਕਿਉਂਕਿ ਇਹ ਦੂਰੋਂ ਆਇਆ ਸੀ, ਪੂਰੀ ਕਲਾਸ ਮੈਂ ਬਿਲਕੁਲ ਨਹੀਂ ਲਾਈ, ਮੈਂ ਚੈੱਕ ਕੀਤਾ ਵੀ ਕਿਵੇਂ। ਅੱਜ ਤਾਂ ਆਪਾਂ ਕਲਾਸ ਨਹੀਂ ਕੋਈ ਲਾਈ।
ਨਹੀਂ ਜੀ।
ਅੱਛਾ, ਮੈਨੂੰ ਦੱਸੋਗੇ ਕਿੰਨੀਆਂ ਕਲਾਸਾਂ ਦੇ ਵਿੱਚ ਬਿਲਕੁਲ ਓਕੇ ਹੋ ਗਏ ਸੀ ਤੁਸੀਂ?
ਚਾਰ ਚਾਰ ਚ ਹੋ ਗਈ, ਤਿੰਨ।
ਚਾਰ ਚ ਹੋ ਗਏ।
ਹਾਂਜੀ।
ਪਹਿਲੀਆਂ ਦੋ ਕਲਾਸਾਂ ਤੋਂ ਬਾਅਦ ਚਿੱਟੇ ਦਾ ਕੀ ਪੋਜੀਸ਼ਨ ਸੀਗੀ?
ਨਹੀਂ, ਮਨ ਮੁਨ ਨਹੀਂ ਕਰਿਆ ਜੀ।
ਦੋ ਕਲਾਸਾਂ ਤੋਂ ਬਾਅਦ ਚਿੱਟੇ ਤੋਂ ਤਾਂ ਮਨ ਇਹਦਾ ਰੁਕ ਗਿਆ ਸੀ ਤੇ ਹੋਰ ਕੁਝ ਨਹੀਂ ਸੀ ਪੀਤਾ ਇਹਨੇ। ਬੀੜੀਆਂ ਕਿੰਨੀਆਂ ਪੀਤੀਆਂ?
ਬੀੜੀਆਂ ਦੋ ਤਿੰਨ, ਦੋ ਤਿੰਨ।
ਦੋ ਤਿੰਨ। ਪਹਿਲਾਂ ਕਿੰਨਾ ਪੀਂਦਾ ਸੀ?
ਇੱਕ ਬੰਡਲ ਦੇ ਕਰੀਬ।
ਪਹਿਲਾਂ ਪੀਂਦਾ ਸੀ ਇੱਕ ਬੰਡਲ। ਦੋ ਕਲਾਸਾਂ ਤੋਂ ਬਾਅਦ ਚਿੱਟਾ ਛੱਡ ਗਿਆ, ਓਕੇ ਹੋ ਗਿਆ। ਬੀੜੀਆਂ ਇਹਨੇ ਦੋ ਤਿੰਨ ਪੀਤੀਆਂ, ਦੋ ਤਿੰਨ। ਕੱਲ ਪੀਤੀ ਕੋਈ?
ਨਹੀਂ ਕੱਲ੍ਹ।
ਕੱਲ ਵੀ ਨਹੀਂ ਪੀਤੀ। ਅੱਜ ਇਹਦੀ ਕੋਈ ਕਲਾਸ ਵੀ ਨਹੀਂ ਲਾਈ, ਨਹੀਂ ਪੀਤੀ। ਕੋਈ ਜੀ ਕਰ ਰਿਹਾ ਬੀੜੀ ਪੀਣ ਨੂੰ, ਚਿੱਟਾ ਖਾਣ ਨੂੰ?
ਨਹੀਂ ਜੀ। ਨਹੀਂ।
ਕੋਈ ਤਕਲੀਫ ਹੋ ਰਹੀ ਹੈ?
ਨਹੀਂ।
ਨਹੀਂ ਨਹੀਂ। ਜੇ ਕਰਦਾ ਜੀ, ਜੇ ਮਤਲਬ ਸੋਚਦੇ ਹੋ, ਜੀ ਤਾਂ ਨਹੀਂ ਕਰਦਾ, ਜੇ ਸੋਚਦੇ ਹੋ ਤਾਂ ਕੀ ਹੁੰਦਾ?
ਘਬਰਾਹਟ ਘਬਰੂਹਟ।
ਘਬਰਾਹਟ ਹੁੰਦੀ ਹੈ। ਜਿਹੜਾ ਨੌਜਵਾਨ ਚਿੱਟਾ ਖਾਂਦਾ, ਬੀੜੀਆਂ ਪੀਂਦਾ, ਜੀਭ ਵਾਲੀਆਂ ਗੋਲੀਆਂ ਵਰਤਦਾ ਤੇ ਅੱਜ ਚਾਰ ਕਲਾਸਾਂ ਤੋਂ ਬਾਅਦ ਬਿਲਕੁਲ ਠੀਕ ਠਾਕ ਹੈ। ਇਹਨਾਂ ਦੇ ਫਾਦਰ ਸਾਹਿਬ ਨਾਲ ਆਏ ਸੀ, ਉਹ ਵੀ ਬਹੁਤ ਜ਼ਿਆਦਾ ਖੁਸ਼ ਨੇ ਤੇ ਬੜੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਹੈ। ਅੱਛਾ, ਮੈਂ ਕੋਈ ਮੈਡੀਸਨ ਦਿੱਤੀ ਤੁਹਾਨੂੰ ਜੀ?
ਨਹੀਂ।
ਕੋਈ ਮੈਡੀਸਨ ਨਹੀਂ?
ਨਹੀਂ।
ਕਿਉਂਕਿ ਇੱਕ ਪ੍ਰੋਪਰ ਤਰੀਕਾ ਹੈ ਕਿ ਅਸੀਂ ਜਦੋਂ ਆਪਣੇ ਵਿਰਸੇ ਦੀ ਗੱਲ ਦੱਸਦੇ ਹਾਂ ਕਿ ਸਾਡੇ ਵਿੱਚ ਹੈ ਕੀ ਹੈ, ਸਾਡੀ ਹਿਸਟਰੀ ਕੀ ਹੈ, ਉਹਦੇ ਮਾਈਂਡ ਦੀ ਬਹੁਤ ਪੋਜ਼ਿਟਿਵ ਪ੍ਰੋਗਰਾਮਿੰਗ ਹੋ ਜਾਂਦੀ ਹੈ ਤੇ ਬੰਦੇ ਵੱਡੇ ਵੱਡੇ ਨਸ਼ੇ ਜਿਹੜੇ ਛਡਾਉਣ ਤੇ ਬਹੁਤ ਔਖਾ ਹੁੰਦਾ, ਸੌਖਿਆਂ ਛੱਡ ਜਾਂਦੇ ਨੇ। ਇਹ ਕਿਰਪਾ ਗੁਰੂ ਸਾਹਿਬ ਦੀ ਹੈ, ਬੜੀ ਖੁਸ਼ੀ ਹੋਈ। ਸੋ ਵੀਰੇ, ਬਹੁਤ ਮੁਬਾਰਕਾਂ ਤੁਹਾਨੂੰ। ਹੁਣ ਕੰਮ ਕਰਨ ਨੂੰ ਜੀ ਕਰ ਰਿਹਾ?
ਹਾਂਜੀ।
ਜੌਬ ਕਰ ਰਹੇ ਹੋ ਤੁਸੀਂ, ਪੱਚੀ ਤੀਹ ਹਜ਼ਾਰ ਵਾਲੀ ਮੈਨੂੰ ਦੱਸਿਆ ਸੀ ਮੈਨੂੰ ਲੱਗਦਾ।
ਹਾਂਜੀ।
ਜੌਬ ਤੇ ਜਾਂਦੇ ਨੇ ਉਹ ਬਹੁਤ, ਕਹਿੰਦੇ ਹੁਣ ਜੀ ਕਰਨ ਲੱਗ ਗਿਆ। ਮਤਲਬ ਪਹਿਲਾਂ ਦਿੱਕਤ ਆ ਰਹੀ ਸੀ ਕਿਤੇ ਨਾ ਕਿਤੇ।
ਹਾਂਜੀ, ਪਹਿਲੇ ਹੁੰਦਾ ਸੀਗਾ।
ਇਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਸੀ ਮੈਨੂੰ, ਦੱਸੀ ਸੀ ਸਾਰੀ ਗੱਲ। ਤਾਂ ਇਹ ਬਿਲਕੁਲ ਠੀਕ ਨੇ ਜੀ, ਚੜ੍ਹਦੀ ਕਲਾ। ਸੋ ਇਹ ਇੱਕ ਖੁਸ਼ੀ ਦੀ ਗੱਲ ਤੁਹਾਡੇ ਨਾਲ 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 ਸਾਂਝੀ ਕਰਦੇ ਰਹਿੰਦੇ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ YouTube channel ਵੀ ਹੁਣੇ ਬਣਾਇਆ ਤੇ ਉਹਨੂੰ ਤੁਸੀਂ ਪ੍ਰੋਪਰ ਅੱਗੇ ਦੀ ਅੱਗੇ ਫੈਲਾਉਣਾ ਸਭ ਦਾ ਕੰਮ ਬਣਦਾ। ਜਿਹੜੇ ਜਿਨ੍ਹਾਂ ਨੂੰ ਠੀਕ ਲੱਗਦੀ ਹੈ ਗੱਲ ਫੈਲਾਓ, ਨਹੀਂ ਚੰਗੀ ਲੱਗਦੀ ਤੁਹਾਡੀ ਆਪਣੀ ਮਰਜ਼ੀ। ਸਾਰਿਆਂ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।